ਜਿਹੜਾ ਘਿਨਾਉਣਾ ਚੀਜ਼ ਕੀਤੀ ਗਈ ਆ ਹੈ ਨਾ, ਅਤੇ I D card check ਕੀਤੇ ਗਏ ਅਤੇ ਉਹਨਾਂ ਦੀਆਂ ਪੈਂਟਾਂ ਕੀਤੀਆਂ ਹੋਈਆਂ ਦੇਖੀਆਂ ਗਈਆਂ ਕਿ ਸੁੰਨਤ ਸੁੰਨਤ ਕੀਤੀ ਹੋਈ ਉਹਨਾਂ ਦੀ।
ਵੀ ਸੁੰਨਤ ਵਗੈਰਾ। ਹੂੰ
ਇੱਕ ਬੰਦਾ ਸੀਗਾ, ਮੈਂ ਨਿਊਜ਼ ਸੁਣ ਰਿਹਾ ਸੀਗਾ, ਕਹਿੰਦਾ ਵੀ ਤੇਰੇ ਦਾੜ੍ਹੀ ਰੱਖੀ ਹੋਈ ਹੈਗੀ, ਦਾੜ੍ਹੀ ਰੱਖਣ ਕਰਕੇ ਅਤੇ ਉਹਨੂੰ ਕਲਾਮ ਆਉਂਦੀ ਸੀ ਕੋਈ, ਜਿਵੇਂ ਮੁਸਲਮਾਨ ਧਰਮ ਦੇ ਵਿੱਚ ਕੁਛ ਹਾਂ ਪੜ੍ਹਦੇ ਨੇ, ਉਹ ਕਹਿੰਦੇ ਉਹਨੂੰ ਛੱਡ ਗਏ, ਹੈਗਾ ਉਹ ਹਿੰਦੂ ਸੀਗਾ।
ਹੂੰ ਕਲਾਮ ਪੜ੍ਹਦੇ ਨੇ ਜਿਹੜੀ। ਹੂੰ ਹੂੰ
ਅਤੇ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਆਪਣਾ ਭਾਰਤ ਸਰਕਾਰ ਅੱਗੇ ਕਿ ਜਿਹੜੇ ਲੋਕਾਂ ਨੇ ਕੀਤਾ ਗਾ ਇਹ ਹੈ ਨਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਕਦਮ ਉਠਾਏ ਜਾਣ, ਉਹਦੇ ਇਨਕਾਊਂਟਰ ਹੋਣ, ਤਾਂ ਜੋ ਇੱਦਾਂ ਦਾ ਜਿਹੜਾ ਸੈ ਸੈ ਸੈਟਅਪ ਆ ਉਹਨਾਂ ਨੇ ਕੀਤਾ, ਸਟੈਪ ਨੇ ਗੇ ਹਨਾ, ਦੁਬਾਰਾ ਨਾ ਚੱਕੇ ਜਾਣ।
ਹੂੰ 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 ਅੱਜ ਮੈਂ ਦੇਖ ਰਿਹਾ ਸੀ ਕਿਸੇ ਚੈਨਲ ਨੇ ਮੋਦੀ ਸਾਹਿਬ ਦੀ ਪਾਈ ਹੋਈ ਹੈ, ਉਹਨਾਂ ਨੇ ਕਿਹਾ ਵੀ ਮੈਂ ਪਤਾਲ ਚੋਂ ਵੀ ਲੱਭ ਕੇ ਉਹਨਾਂ ਨੂੰ ਛੱਡਣਾ ਨਹੀਂ ਹੈਗਾ।
ਹੂੰ
ਆਪਾਂ ਇਹ ਸੋਚਦੇ ਹਾਂ ਵੀ ਇਸ ਗੱਲ ਤੇ ਉਤਰਨ ਕੇ ਦਿਖਾਉਣ ਹੁਣ।
ਪਰ ਐਵੇਂ ਆ ਨਾ, ਇੱਕ ਗੱਲ ਹੋਰ ਵੀ ਆ, ਚਲੋ ਜੇ ਕਰ ਵੀ ਦੇਣਗੇ, ਜਿਹੜੇ ਚੱਲ ਗਏ ਉਹਨਾਂ ਨੂੰ ਤਾਂ ਵਾਪਸ ਆਉਣਾ ਨਹੀਂ ਹੈਗਾ।
ਹੂੰ ਉਹ ਤਾਂ ਹੈ, ਆਪਾਂ ਉਹਨਾਂ ਨੂੰ ਤਾਂ ਲਿਆ ਨਹੀਂ ਸਕਦੇ।
ਹੂੰ ਕਿਉਂਕਿ ਜੇ ਪਹਿਲਾਂ ਹੀ ਥੋੜ੍ਹਾ ਉਹ ਚੀਜ਼ਾਂ ਕੀਤੀਆਂ ਜਾਂਦੀਆਂ, ਉੱਥੇ ਸਿਕਿਉਰਿਟੀ ਦਾ ਜ਼ਿਆਦਾ ਪ੍ਰਬੰਧ ਕੀਤਾ ਜਾਂਦਾ, ਆਪਣੀ ਫੌਜ ਹੈ ਨਾ, ਫਿਰ ਸ਼ਾਇਦ ਇਹ ਨਾ ਵਾਪਰਦਾ।
ਹੂੰ ਹੂੰ
ਬਾਕੀ ਚਲੋ ਜਿਹੜਾ ਕੁਛ ਵੀ ਹੈ ਨਾ,
ਇੱਕ ਜਿਹੜਾ ਬਈ ਧਾਰਾ ਤੋੜੀ ਗਈ ਸੀ ਉਹਦਾ ਕੀ ਹੈ?
ਉਹ ਤਿੰਨ ਸੌ ਸੱਤਰ ਧਾਰਾ ਤੋੜ ਦਿੱਤੀ ਗਈ ਸੀ ਹੈ ਨਾ
ਹੂੰ
ਦੋ ਹਜ਼ਾਰ ਉੱਨੀ ਦੇ ਵਿੱਚ। ਉਹ ਤੋਂ ਬਾਅਦ ਜਿਹੜੇ ਹੋਰ ਲੋਕ ਨੇ ਉੱਥੇ ਪਚਾਸੀ ਕੁ ਹਜ਼ਾਰ ਲੋਕ ਜਿਵੇਂ ਇੱਧਰੋਂ ਉੱਧਰੋਂ ਆ ਕੇ ਰਹਿਣ ਲੱਗ ਗਏ ਸੀਗੇ ਕਸ਼ਮੀਰ ਦੇ ਵਿੱਚ।
ਹੂੰ ਠੀਕ ਹੈ ਜੀ।
ਇਹ ਜਿਹੜੀ ਜਿਹੜੀ ਇਹਨਾਂ ਨੇ ਜਿਵੇਂ ਜ਼ਿੰਮੇਵਾਰੀ ਲਈ ਹੈ, ਟੀ ਆਰ ਐਫ ਇੱਕ ਉਹਨਾਂ ਦੀ ਜਿਹੜੀ ਸੰਸਥਾ ਬਣੀ ਹੋਈ ਹੈ, ਜਿਹੜੇ ਅਪਰਾਧੀ ਨੇ ਉਹ ਜਿਹੜੇ ਗਰੋਹ ਸੀਗਾ ਉਹਨਾਂ ਦਾ, ਟੀ ਆਰ ਐਫ ਨਾਮ ਦੀ ਸੰਸਥਾ ਬਣੀ ਹੋਈ ਆ।
ਹੂੰ
ਉਹ ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਸਿੱਧੀ ਸਿੱਧੀ ਲੜਾਈ ਆ ਉਹ ਜੰਮੂ ਕਸ਼ਮੀਰ ਸਰਕਾਰ ਨਾਲ ਆ ਗਈ।
ਹੂੰ
ਸਾਨੂੰ ਇਹ ਚੀਜ਼ ਦਾ ਕਹਿੰਦੇ ਰੋਸ ਸੀਗਾ ਵੀ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਹੋਰ ਜ਼ਿਆਦਾ ਲੋਕ ਆ ਕੇ ਰਹਿਣ ਲੱਗ ਗਏ ਸੀਗੇ।
ਵੀ ਜਿਹੜੀ ਧਾਰਾ ਤੋੜਤੀ।
ਹਾਂ, ਇਹ ਚੀਜ਼ ਦਾ ਉਹ ਕਹਿੰਦੇ ਵੀ ਸਾਡੇ ਵਿੱਚ ਬਹੁਤ ਰੋਸ ਸੀਗਾ ਇਹਦੇ, ਕਹਿੰਦੇ ਅਸੀਂ ਮਤਲਬ ਮੱਦੇਨਜ਼ਰ ਇਹ ਚੀਜ਼ਾਂ ਕੀਤੀਆਂ ਨੇਗੀਆਂ।
ਹੂੰ ਹੂੰ
ਹੁਣ ਇਹ ਤਾਂ ਬਾਕੀ ਜਾਂਚ ਦਾ ਵਿਸ਼ਾ ਵੀ ਇਹ ਚੀਜ਼ ਉਹਨਾਂ ਨੇ ਕਹੀ ਆ ਜਾਂ ਨਹੀਂ ਕਹੀ ਹੈਗੀ ਹੈ ਨਾ।
ਹੂੰ
ਬਾਕੀ ਇਹ ਔਨ ਰਿਕਾਰਡ ਚੀਜ਼ਾਂ ਹੈਗੀਆਂ ਨੇ, ਗੂਗਲ ਦੇ ਉੱਤੇ ਪਈਆਂ ਨੇਗੀਆਂ।
ਹੂੰ
ਉਹਨਾਂ ਦੀ ਜਿਹੜੀ ਸਟੇਟਮੈਂਟ ਆ, ਜ਼ਿੰਮੇਵਾਰੀ ਚੱਕੀ ਆ ਇਹਨਾਂ ਟੀ ਆਰ ਐਫ ਟੈਰਰਿਸਟ ਕੁਛ ਇੱਦਾਂ ਦਾ ਗਰੋਹ ਆ ਉਹਨਾਂ ਦਾ।
ਹੂੰ ਕਿੰਨੇ ਲੋਕ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ ਬਈ?
ਚੌਂਤੀ ਜਣਿਆਂ ਦੀ ਪੁਸ਼ਟੀ ਹੋ ਗਈ ਬਾਈ ਹੁਣ ਤੱਕ।
ਹੂੰ
ਬਾਕੀ ਜਿਹੜੇ ਜ਼ਖਮੀ ਹੈਗੇ ਨੇ ਹਜੇ। ਅਤੇ ਕੱਲ੍ਹ ਜਿਹੜੇ ਆਪਣੇ ਗ੍ਰਹਿ ਮੰਤਰੀ ਨੇ ਉਹਨਾਂ ਨੇ ਵੀ ਦੌਰਾ ਕੀਤਾ ਸੀ ਜਹਾਜ਼ ਦੇ ਰਾਹੀਂ।
ਹੂੰ
ਅਤੇ ਇੱਕ ਗੱਲ ਹੋਰ ਕਹਿੰਦੇ ਆ ਕਿ ਜਿਨ੍ਹਾਂ ਦੇ ਵੀ ਮਾਰੇ ਗਏ ਨੇ ਹੈ ਨਾ, ਜਿਨ੍ਹਾਂ ਨੇ ਵੀ ਜਾਨਾਂ ਗਵਾਈਆਂ ਨੇ, ਉਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ ਜਾਵੇ ਹੈ ਨਾ, ਜਿਵੇਂ ਕਰੋੜ ਕਰੋੜ, ਦੋ ਦੋ ਕਰੋੜ, ਕਿਉਂਕਿ ਕਈ ਕਮਾਉਣ ਵਾਲੇ ਘਰ ਦੇ ਵਿੱਚ ਇਕੱਲੇ ਹੁੰਦੇ ਨੇ।
ਹੂੰ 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 ਹੂੰ
ਜਿਵੇਂ ਉਹ ਸੀਗਾ ਆਪਣਾ ਆਪਣੀ ਜਿਹੜੀ ਨੇਵੀ ਦਾ ਵੱਡਾ ਔਫਿਸਰ ਸੀਗਾ, ਹਾਂ, ਅਤੇ ਉਹ ਉਹ ਤਾਂ ਚਲੋ ਸ਼ਹੀਦਾਂ ਦੇ ਵਿੱਚ ਹੀ ਆ ਗਿਆ ਮੁੰਡਾ।
ਹਰਿਆਣੇ ਵਾਲਾ, ਹਰਿਆਣੇ ਵਾਲਾ ਮੁੰਡਾ।
ਜਿਹੜੇ ਹੋਰ ਆਪਣੇ ਆਮ ਨਾਗਰਿਕ ਨੇ ਉਹਨਾਂ ਨੂੰ ਜਿਹੜੀਆਂ ਵਿੱਤੀ ਸਹਾਇਤਾ ਦਿੱਤੀ ਜਾਵੇ ਹੈ ਨਾ।
ਹੂੰ ਬਿਲਕੁਲ, ਕਿਉਂਕਿ ਇੱਕ ਘਰ ਉੱਜੜਨ ਵਾਲੀ ਗੱਲ ਹੋ ਜਾਂਦੀ ਹੈ ਬਈ।
ਹਾਂ ਬਾਈ, ਹੁਣ ਜਿਹਨਾਂ ਦਾ ਪਿੱਛੇ ਇਕੱਲਾ ਇਕੱਲਾ ਸੀ ਜਿਨ੍ਹਾਂ ਦੇ ਹੈ ਨਾ, ਜਿਵੇਂ ਕਰਨਾਟਕ ਵਾਲਾ ਸੀਗਾ ਜਿਹਦੀ ਪਤਨੀ ਨੇ ਕਿਹਾ, ਕਹਿੰਦੀ ਮੈਨੂੰ ਵੀ, ਜਿਹਨੂੰ ਕਿਹਾ ਫਿਰ ਕਹਿੰਦੇ ਵੀ ਤੂੰ ਜਾ ਕੇ ਮੋਦੀ ਨੂੰ ਦੱਸਣਾ।
ਹੂੰ ਹੂੰ
ਅਤੇ ਧਰਮ ਪ੍ਰਤੀ ਇੰਨਾ ਵੀ ਕੱਟੜ ਨਹੀਂ ਹੋਣਾ ਚਾਹੀਦਾ, ਹੈ ਨਾ। ਹੁਣ ਆਪਣੇ ਜੇ ਪਿੰਡਾਂ ਦੀ ਗੱਲਬਾਤ ਕਰੀਏ,
ਆਪਾਂ ਇਹ ਗੱਲ ਸੋਚਦੇ ਹਾਂ ਬਾਈ, ਚਲੋ ਉਹਨਾਂ ਦੀ ਕੋਈ ਨਿੱਜੀ ਹੈਗੀ ਸੀ ਸਰਕਾਰ ਨਾਲ, ਜਿਹੜੀ ਜੰਮੂ ਕਸ਼ਮੀਰ ਦੀ ਸਰਕਾਰ ਨਾਲ, ਉਹਨਾਂ ਨੇ ਜਿਵੇਂ ਬਿਆਨ ਦਿੱਤਾ, ਪਰ ਆਮ ਲੋਕਾਂ ਦਾ ਤਾਂ ਉਹਦੇ ਵਿੱਚ ਕੋਈ ਕਸੂਰ ਨਹੀਂ।
ਹੂੰ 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 ਜਿਹੜੀ ਜਿਹੜੇ ਟਾਰਗੇਟ ਆ ਹਰ ਵਾਰੀ ਆਮ ਲੋਕ ਹੁੰਦੇ ਨੇ ਨਾ।
ਹੂੰ
ਜੇ ਆਪਾਂ ਹੋਰ ਵੀ ਪਿਛਲੀ ਗੱਲਬਾਤ ਕਰੀਏ, ਜਦੋਂ ਪਹਿਲਾਂ ਵੀ ਅਟੈਕ ਹੋਏ ਨੇ, ਉਦੋਂ ਵੀ ਜਿਹੜੇ ਆਮ ਲੋਕ ਨੇ ਉਹਨਾਂ ਦੇ ਉੱਤੇ ਹੀ ਚੀਜ਼ਾਂ ਹੁੰਦੀਆਂ ਨੇ।
ਹੂੰ
ਬਾਕੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿੰਨੀ ਲਿਖੀ ਹੁੰਦੀ ਆ ਉਹ ਵੀ ਚੀਜ਼ ਹਨ, ਆਪਾਂ ਕਹਿ ਸਕਦੇ ਹਾਂ ਦਸ ਪੰਦਰਾਂ ਮਿੰਟ ਪਹਿਲਾਂ ਰੀਲਾਂ ਬਣਾਉਂਦੇ ਨੇ, ਉਹ ਵਾਇਰਲ ਹੁੰਦੀਆਂ ਨੇਗੀਆਂ।
ਹੂੰ ਹੂੰ
ਬਾਕੀ ਚਲੋ ਆਪਾਂ ਤਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ ਕਿ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਪਰਮਾਤਮਾ, ਅਤੇ ਜਿਹੜੇ ਦਰਿੰਦਿਆਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਹੈ ਨਾ, ਜਲਦੀ ਤੋਂ ਜਲਦੀ ਉਹਦੀ ਪੁਸ਼ਟੀ ਕੀਤੀ ਜਾਵੇ ਵੀ ਕਾਰਨ ਕੀ ਸੀਗਾ, ਹੈ ਨਾ।
ਬਿਲਕੁਲ। ਹੂੰ ਹੂੰ ਹੂੰ
ਅਤੇ ਬਾਕੀ ਲੋਕ ਘਰਾਂ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣ, ਕਸ਼ਮੀਰ ਵਾਲੇ ਵੀ, ਭਾਰਤੀ ਲੋਕ ਵੀ, ਹੈ ਨਾ। ਆਪਣੇ ਕੱਲ੍ਹ ਸਮਾਣੇ ਦੇ ਵਿੱਚ ਵੀ ਪੁਤਲੇ ਫੂਕੇ ਗਏ ਨੇ, ਬਹੁਤ ਰੋਸ ਆ ਪਾਕਿਸਤਾਨ ਪ੍ਰਤੀ।
ਹਾਂ।
ਸ਼ਾਇਦ ਪਾਕਿਸਤਾਨ ਦਾ ਵੀ ਬਿਆਨ ਆਇਆ ਸੀ, ਉਹ ਕਹਿੰਦੇ ਵੀ ਸਾਡਾ ਕੁਛ ਨਹੀਂ ਹੈਗਾ ਇਹਦੇ ਵਿੱਚ, ਮਤਲਬ ਮਨਸ਼ਾ ਸਾਡੀ ਨਹੀਂ ਹੈਗੀ ਸੀ। ਹੁਣ ਇਹ ਤਾਂ ਜਾਂਚ ਦਾ ਵਿਸ਼ਾ ਏਜੰਸੀਆਂ ਦਾ ਜਾਂ ਫਿਰ ਭਾਰਤ ਸਰਕਾਰ ਦਾ ਵੀ ਕੀ ਗੱਲਬਾਤ ਹੋਈ ਆ ਜਾਂ ਕੀ ਚੀਜ਼ਾਂ ਹੋਈਆਂ ਨੇ।
ਹੂੰ ਬਿਲਕੁਲ।
ਬਾਕੀ ਧੰਨਵਾਦ ਦੋਸਤੋ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਅਸੀਂ।